ਸਤਿ ਸ਼੍ਰੀ ਅਕਾਲ ਜੀ, ਕੈਨੇਡਾ ਬੁਲੇਟਿਨ ਦੇਖ ਰਹੇ ਹੋ ਤੁਸੀਂ, ਮੈਂ ਹਰਸ਼ਿਤਾ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਅੱਜ ਦੀਆਂ ਮੁੱਖ ਹੈਡਲਾਈਨਸ ਤੇ। ਕੈਨੇਡਾ ਨੇ ਭਾਰਤ ਨਾਲ ਵੱਧ ਰਹੇ ਸਕਾਰਾਤਮਕ ਰਿਸ਼ਤਿਆਂ ਤੇ ਕੀਤੀ ਸਰਾਹਨਾ। ਮਿਊਨਿਕ ਸੁਰੱਖਿਆ ਕਾਨਫਰੰਸ ਦੌਰਾਨ ਵਿਦੇਸ਼ ਮੰਤਰੀ ਦੀ ਸਤੰਬਰ ਤੋਂ ਪੰਜਵੀਂ ਮਹੱਤਵਪੂਰਨ ਮੁਲਾਕਾਤ ਨਾਲ ਦੋ ਪੱਖੀ ਗੱਲਬਾਤ ਨੂੰ ਮਿਲੀ ਨਵੀਂ ਰਫ਼ਤਾਰ। ਕੈਨੇਡਾ ਦੇ ਹਾਈ ਸਕੂਲ 'ਚ ਅਠਾਰਾਂ ਸਾਲਾਂ ਗੋਲੀਬਾਰੀ ਕਰਨ ਵਾਲੇ ਵਿਅਕਤੀ ਦੀ ਆਨਲਾਈਨ ਸਰਗਰਮੀ ਤੋਂ ਸਾਹਮਣੇ ਆਇਆ ਉਸ ਦਾ ਨਵਾਂ ਹਥਿਆਰ, ਭਾਰੀ ਹਿੰਸਾ ਅਤੇ ਗੌਰ ਸਰਗਰਮੀ ਦਾ ਗਹਿਰਾ ਰੁਝਾਨ। ਚੀਨ ਦੇ ਕੈਨੇਡੀਆਈ ਹਥਿਆਰਾਂ ਲਈ ਵੀਜ਼ਾ ਲਾਗੂ ਕਰਨ ਦੀ ਲੋੜ ਖਤਮ ਕਰ ਦਿੱਤੀ ਗਈ ਹੈ। ਤੀਹ ਸਾਲਾਂ ਤੱਕ ਬਿਨਾਂ ਵੀਜ਼ਾ ਯਾਤਰਾ ਦੇ ਆਗਿਆ ਦੇ ਦੋਵੇਂ ਦੇਸ਼ਾਂ ਦੇ ਡਿਪਲੋਮੈਟਿਕ ਰਿਸ਼ਤਿਆਂ ਵਿੱਚ ਨਵੀਂ ਸ਼ੁਰੂਆਤ। ਹੁਣ ਖਬਰਾਂ ਵਿਸਥਾਰ ਦੇ ਨਾਲ। ਕੈਨੇਡਾ ਨੇ ਕਿਹਾ ਹੈ ਕਿ ਉਹ ਉਸਦੇ ਭਾਰਤ ਨਾਲ ਰਿਸ਼ਤੇ ਹੁਣ ਸੁਧਰ ਰਹੇ ਹਨ। ਦੋਵੇਂ ਦੇਸ਼ਾਂ ਦੇ ਵਿਦੇਸ਼ ਮੰਤਰੀ ਹਾਲ ਹੀ ਵਿੱਚ ਮਿਊਨਿਕ ਸੁਰੱਖਿਆ ਕਾਨਫਰੰਸ ਦੌਰਾਨ ਮਿਲੇ। ਸਤੰਬਰ ਤੋਂ ਹੁਣ ਤੱਕ ਉਹ ਪੰਜ ਵਾਰ ਮੁਲਾਕਾਤ ਕਰ ਚੁੱਕੇ ਹਨ। ਕੈਨੇਡਾ ਦਾ ਕਹਿਣਾ ਹੈ ਕਿ ਗੱਲਬਾਤ ਰਾਹੀਂ ਦੋਵੇਂ ਦੇਸ਼ ਆਪਣੇ ਰਿਸ਼ਤੇ ਹੋਰ ਮਜ਼ਬੂਤ ਬਣਾਉਣ ਲਈ ਕੰਮ ਕਰ ਰਹੇ ਹਨ ਅਤੇ ਆਉਣ ਵਾਲੇ ਸਮੇਂ ਵਿੱਚ ਵੀ ਉਹ ਮੀਟਿੰਗ ਜਾਰੀ ਰਹਿਣਗੀ। ਕੈਨੇਡਾ ਅਤੇ ਇੰਡੀਆ ਦੇ ਰਿਸ਼ਤਿਆਂ ਵਿੱਚ ਆ ਰਹੀ ਨਵੀਂ ਗਤੀ ਅਤੇ ਤਰੱਕੀ ਬਾਰੇ ਕੈਨੇਡਾ ਵੱਲੋਂ ਜਾਰੀ ਅਧਿਕਾਰੀਆਂ ਨੇ ਬਿਆਨ ਵਿੱਚ ਕਿਹਾ ਹੈ ਕਿ ਦੋਵੇਂ ਦੇਸ਼ ਵਿਚਕਾਰ ਸੰਬੰਧ ਹੁਣ ਹੌਲੀ-ਹੌਲੀ ਸਕਾਰਾਤਮਕ ਦਿਸ਼ਾ ਵੱਲ ਵਧ ਰਹੇ ਹਨ ਅਤੇ ਲਗਾਤਾਰ ਸੰਪਰਕ ਨਾਲ ਭਰੋਸੇ ਦੀ ਪੁਨਰ ਸਥਾਪਨਾ ਵੀ ਹੋ ਰਹੀ ਹੈ। ਹਾਲ ਹੀ ਵਿੱਚ ਦੋਵੇਂ ਦੇਸ਼ਾਂ ਦੇ ਵਿਦੇਸ਼ ਮੰਤਰੀਆਂ ਦੀ ਅਹਿਮ ਮੁਲਾਕਾਤ ਮਿਊਨਿਚ ਸਿਕਿਉਰਿਟੀ ਕਾਨਫਰੰਸ ਦੇ ਮੌਕੇ ਤੇ ਹੋਈ, ਜਿੱਥੇ ਦੋ ਪੱਖੀ ਰਿਸ਼ਤਿਆਂ ਲਈ ਇੱਕ ਮਹੱਤਵਪੂਰਨ ਮੰਚ ਮੰਨਿਆ ਜਾ ਰਿਹਾ ਹੈ। ਬਿਆਨ ਮੁਤਾਬਕ ਸਤੰਬਰ ਤੋਂ ਲੈ ਕੇ ਹੁਣ ਤੱਕ ਇਹ ਦੋਵੇਂ ਮੰਤਰੀਆਂ ਦੀ ਪੰਜਵੀਂ ਮੀਟਿੰਗ ਸੀ, ਜੋ ਇਹ ਦਰਸਾਉਂਦੀ ਹੈ ਕਿ ਦੋਵੇਂ ਪਾਸੇ ਗੱਲਬਾਤ ਦੇ ਦਰਵਾਜ਼ੇ ਖੁੱਲ੍ਹੇ ਰੱਖਣਾ ਚਾਹੁੰਦੇ ਹਨ ਅਤੇ ਤਣਾਅ ਨੂੰ ਘਟਾਉਣ ਲਈ ਲਗਾਤਾਰ ਕੋਸ਼ਿਸ਼ ਕਰ ਰਹੇ ਹਨ। ਇਹਨਾਂ ਮੀਟਿੰਗਾਂ ਦੌਰਾਨ ਵਪਾਰਕ ਸਹਿਯੋਗ ਅਤੇ ਨਿਵੇਸ਼ ਦੇ ਮੌਕੇ, ਸੁਰੱਖਿਆ ਚਿੰਤਾਵਾਂ ਸੰਬੰਧਿਤ ਸਿੱਖਿਆ ਅਤੇ ਵਿਦਿਆਰਥੀ ਅਦਲਾ-ਬਦਲੀ, ਇਮੀਗ੍ਰੇਸ਼ਨ ਪ੍ਰਕਿਰਿਆ ਅਤੇ ਲੋਕ ਤੋਂ ਲੋਕ ਸੰਪਰਕ ਵਰਗੇ ਅਹਿਮ ਮਾਮਲਿਆਂ ਤੇ ਵੀ ਵਿਚਾਰ ਵਟਾਂਦਰਾ ਕੀਤਾ ਗਿਆ ਹੈ। ਅਤੇ ਕੈਨੇਡਾ ਨੇ ਜ਼ੋਰ ਦੇ ਕੇ ਕਿਹਾ ਹੈ ਕਿ ਉਹ ਭਾਰਤ ਨਾਲ ਸਪਸ਼ਟ ਤੇ ਰਚਨਾਤਮਕ ਸੰਵਾਦ ਰਾਹੀਂ ਸਾਰੇ ਬਕਾਇਆ ਮਸਲਿਆਂ ਦਾ ਹੱਲ ਲੱਭਣਾ ਚਾਹੁੰਦੇ ਹਨ ਅਤੇ ਭਵਿੱਖ ਵਿੱਚ ਦੋਵੇਂ ਦੇਸ਼ ਸਾਂਝੇ ਹਿੱਤਾਂ ਨੂੰ ਅੱਗੇ ਵਧਾਉਣ ਲਈ ਮਿਲ ਕੇ ਕੰਮ ਕਰਨਗੇ। ਵਿਸ਼ੇਸ਼ ਗਿਆਨੀਆਂ ਦਾ ਮੰਨਣਾ ਵੀ ਇਹੀ ਹੈ ਕਿ ਇਸ ਤਰ੍ਹਾਂ ਦੀ ਲਗਾਤਾਰ ਉੱਚ ਪੱਧਰੀ ਗੱਲਬਾਤ ਨਾਲ ਨਾ ਸਿਰਫ ਰਾਜਨੀਤਿਕ ਸਥਿਰਤਾ ਆਉਂਦੀ ਹੈ, ਬਲਕਿ ਆਰਥਿਕ ਅਤੇ ਰਾਜਨੀਤਿਕ ਅਤੇ ਰਣਨੀਤਿਕ ਸਹਿਯੋਗ ਨੂੰ ਵੀ ਮਜ਼ਬੂਤੀ ਮਿਲਦੀ ਹੈ।
ਕੈਨੇਡਾ ਨੇ ਉਮੀਦ ਜਤਾਈ ਹੈ ਕਿ ਆਉਣ ਵਾਲੇ ਮਹੀਨਿਆਂ ਵਿੱਚ ਇਹ ਸਕਾਰਾਤਮਕ ਰੁਝਾਨ ਹੋਰ ਤੇਜ਼ ਹੋਵੇਗਾ ਅਤੇ ਦੋਵੇਂ ਦੇਸ਼ਾਂ ਦੇ ਰਿਸ਼ਤੇ ਨਵੇਂ ਭਰੋਸੇ ਅਤੇ ਸਾਂਝੇ ਵਿਕਾਸ ਦੇ ਆਧਾਰ ਤੇ ਅੱਗੇ ਵਧਣਗੇ। ਕੈਨੇਡਾ ਦੇ ਇੱਕ ਹਾਈ ਸਕੂਲ ਵਿੱਚ ਹੋਏ ਵਿਸਫੋਟਕ ਹਮਲੇ ਨੂੰ ਲੈ ਕੇ ਅਧਿਕਾਰਿਕ ਜਾਂਚ ਅਤੇ ਮਾਹਿਰਾਂ ਦੀ ਵਿਸ਼ਲੇਸ਼ਣ ਮੁਤਾਬਕ ਅਠਾਰਾਂ ਸਾਲ ਦੀ ਨੌਜਵਾਨ ਨੇ ਜੋ ਹਮਲਾ ਕੀਤਾ, ਉਸ ਦੀ ਆਨਲਾਈਨ ਸਰਗਰਮੀ ਨੇ ਇਹ ਦਿਖਾਇਆ ਹੈ ਕਿ ਉਹ ਗਤੀ, ਹਿੰਸਾ, ਹਥਿਆਰਾਂ ਅਤੇ ਗ੍ਰਾਫਿਕ ਗੋਰ ਸਰਗਰਮੀਆਂ ਵਿੱਚ ਦਿਲਚਸਪੀ ਰੱਖਦੀ ਸੀ। ਉਸ ਦਾ ਡਿਜੀਟਲ ਡਾਟਾ ਇਹ ਦਰਸਾਉਂਦਾ ਹੈ ਕਿ ਉਹ ਹਿੰਸਕ ਵੀਡੀਓਜ਼ ਅਤੇ ਸਰਗਰਮੀ ਨੂੰ ਆਪਣੇ ਲਈ ਆਦਤ ਵਰਗਾ ਮੰਨਦੀ ਸੀ ਅਤੇ ਉਹ ਐਸੀਆਂ ਵੈੱਬਸਾਈਟਾਂ ਵੇਖਣ ਲਈ ਸਮਾਂ ਬਿਤਾਉਂਦੀ ਰਹੀ ਜਿੱਥੇ ਲੋਕਾਂ ਅਤੇ ਜਾਨਵਰਾਂ ਤੇ ਹਿੰਸਕ ਵੀਡੀਓ ਸ਼ੇਅਰ ਕੀਤੀਆਂ ਜਾਂਦੀਆਂ ਸਨ। ਦੋ ਹਜ਼ਾਰ ਛੱਬੀ ਵਿੱਚ ਕੈਨੇਡਾ ਦੇ ਟੰਬਲਰ ਰਿਜ ਸਕੂਲ ਵਿੱਚ ਹੋਏ ਘਾਤਕ ਗੋਲੀਬਾਰੀ ਘਟਨਾ ਦੇ ਮੁੱਖ ਸੰਦਰਭ ਵਿੱਚ ਜਦੋਂ ਅਧਿਕਾਰੀਆਂ ਅਤੇ ਵਿਸ਼ਲੇਸ਼ਕਾਂ ਨੇ ਅਠਾਰਾਂ ਸਾਲ ਸੰਦੇਹੀ ਜੈਸੀ ਵੈਨ ਰੂਟਸਲਾਰ ਦੀ ਆਨਲਾਈਨ ਸਰਗਰਮੀ ਦੀ ਜਾਂਚ ਕੀਤੀ, ਤਾਂ ਇਹ ਪਤਾ ਲੱਗਿਆ ਕਿ ਉਸ ਦਾ ਡਿਜੀਟਲ ਪੈਰ ਕਾਫੀ ਤਰ੍ਹਾਂ ਹਿੰਸਕ ਸਰਗਰਮੀ, ਹਥਿਆਰਾਂ ਅਤੇ ਬੁੱਧੀ ਖੇੜੇ ਲੜਾਈ ਨਾਲ ਭਰਪੂਰ ਸੀ ਅਤੇ ਇਹ ਗਤੀਵਿਧੀਆਂ ਸਿਰਫ ਸਧਾਰਨ ਸ਼ੌਕ ਹੀ ਨਹੀਂ, ਸਗੋਂ ਇਹ ਗੰਭੀਰਤਾ ਮਨੋਵਿਗਿਆਨਕ ਪ੍ਰਭਾਵ ਦਿਖਾਉਂਦੀਆਂ ਅਤੇ ਉਸ ਦੀ ਮਨੋਵਿਗਿਆਨਤਾ ਅਤੇ ਸੋਚ ਤੇ ਡੂੰਘਾ ਅਸਰ ਕਰ ਰਹੀਆਂ ਹਨ। ਜੋਸ਼ ਚੈੱਕ ਅਤੇ ਹੋਰ ਵਿਸ਼ਲੇਸ਼ਕਾਂ ਨੇ ਦੱਸਿਆ ਕਿ ਜੈਸੀ ਨੇ ਇੰਟਰਨੈਟ ਦੇ ਡਾਲਰ ਕਾਰਨਾਂ ਵਿੱਚ ਵੱਡਾ ਸਮਾਂ ਬਿਤਾਇਆ, ਜਿਸ ਵਿੱਚ ਉਹ ਆਪਣੀਆਂ ਮਾਨਸਿਕ ਸਿਹਤ ਦੀਆਂ ਸੰਘਰਸ਼ਾਂ, ਨਸ਼ਿਆਂ ਦੀ ਵਰਤੋਂ ਬਾਰੇ ਗੱਲ ਕਰਦੀ ਅਤੇ ਹਿੰਸਕ ਗੋਰ ਸਮੱਗਰੀ, ਜੋ ਕਿ ਲੋਕਾਂ ਅਤੇ ਜਾਨਵਰਾਂ ਉੱਤੇ ਵੀ ਨਿਰਦੈ ਹਿੰਸਾ ਅਤੇ ਦ੍ਰਿਸ਼ ਦੇ ਨਾਲ ਸੰਬੰਧਿਤ ਸੀ, ਉਸ ਨਾਲ ਉਲੇਖ ਵੀ ਕਈ ਵਾਰ ਆਦਤ ਜਾਂ ਨਸ਼ਾ ਵਜੋਂ ਕਰਦੀ ਰਹੀ ਹੈ, ਜਿੱਥੇ ਉਹ ਅਸ਼ਲੀਲ, ਹੈਰਾਨ ਕਰਨ ਵਾਲੀਆਂ ਵੀਡੀਓਜ਼ ਅਤੇ ਟਿੱਪਣੀ ਵੀ ਕਰਦੀ ਰਹੀ। ਇਹ ਸਰਗਰਮੀ ਆਪਣੇ ਆਪ ਵਿੱਚ ਖਤਰਨਾਕ ਰਹੀ, ਕਿਉਂਕਿ ਇਸ ਨੇ ਆਮ ਟੀਨ ਏਮ ਆਰ ਜੀਵ ਹੋਣ ਵਾਲੇ ਉਲਝਣਾਂ ਨੂੰ ਵੀ ਇੱਕ ਹਿੰਸਕ ਈਕੋ ਚੈਂਬਰ ਵਿੱਚ ਵੀ ਬਦਲ ਦਿੱਤਾ, ਜਿਸ ਨੇ ਉਹਨਾਂ ਨੂੰ ਇਕੱਲਾਪਨ ਅਤੇ ਨਿਰਾਸ਼ਾ ਨੂੰ ਵਧਾਇਆ ਅਤੇ ਪ੍ਰਭਾਵਿਤ ਕੀਤਾ। ਉਸ ਨੂੰ ਸਾਲ ਦੋ ਹਜ਼ਾਰ ਉੱਨੀ ਤੋਂ ਸਾਲ ਦੋ ਹਜ਼ਾਰ ਚੌਵੀ ਤੱਕ ਅਨੇਕ ਸਮੇਂ ਲਈ ਹੋਰ ਵੀ ਸਮਾਜਿਕ ਖਾਤਿਆਂ ਅਤੇ ਫੋਰਮਾਂ ਅਤੇ ਪੋਸਟਾਂ ਤੇ ਚਰਚਾਵਾਂ ਦੀ ਲੜੀ ਮਿਲਦੀ ਹੈ।
ਜਿਸ ਵਿੱਚ ਦੋ ਹਜ਼ਾਰ ਇੱਕੀ ਦੇ ਆਸ-ਪਾਸ ਉਸਨੇ ਚਿੱਤਰਾਂ ਰਾਹੀਂ ਆਪਣੀ ਮਾਇਨਿਆਂ ਵਾਲੀ ਪਿਸਤੌਲ ਦੀ ਮਾਲਕੀ ਦਿਖਾਈ ਹੈ ਅਤੇ ਫਿਰ ਦੋ ਹਜ਼ਾਰ ਤੇਈ ਵਿੱਚ ਮਨੋਵਿਗਿਆਨਕ ਲੜਾਈ ਅਤੇ ਡਰੱਗ ਦੀ ਵਰਤੋਂ ਬਾਰੇ ਵੀ ਖੁੱਲ੍ਹ ਕੇ ਲਿਖਿਆ। ਪੰਜ ਮਹੀਨੇ ਪਹਿਲਾਂ ਉਸਨੇ ਇੱਕ ਖਾਸ ਵੈੱਬਸਾਈਟ ਵਾਚ ਪੀਪਲ ਡਾਈ ਤੇ ਖਾਤਾ ਬਣਾਇਆ, ਜੋ ਕਿ ਹਿੰਸਕ ਮੌਤਾਂ ਅਤੇ ਨਿਰਦੈਤਾਵਾਂ ਦੇ ਦ੍ਰਿਸ਼ਾਂ ਤੇ ਪ੍ਰਸਾਰਿਤ ਕਰਦੀ ਸੀ ਅਤੇ ਉੱਥੇ ਦੁੱਧ ਵਾਂਗ ਸੌ ਗੌਰ ਸਮੱਗਰੀ ਤੇ ਆਪਣੀ ਟਿੱਪਣੀਆਂ ਵੀ ਛੱਡਦੀ ਰਹੀ। ਉਸਨੇ ਇੱਕ ਵਰਚੁਅਲ ਸ਼ੂਟਿੰਗ ਸਿਮੂਲੇਟਰ ਵੀ ਬਣਾਈ, ਜੋ ਕਿ ਇੱਕ ਵਰਚੁਅਲ ਮਾਲ ਦੇ ਤਾਜ਼ਾ ਨਕਸ਼ੇ ਵਿੱਚ ਖਿਡਾਰੀਆਂ ਨੂੰ ਹਥਿਆਰ ਚੁੱਕ ਕੇ ਗੋਲੀ ਬਰਸਾਉਣ ਦੀ ਆਗਿਆ ਦਿੰਦਾ ਸੀ ਅਤੇ ਇਸ ਗੇਮ ਨੂੰ ਬਾਅਦ ਦੇ ਪਲੇਟਫਾਰਮ ਤੇ ਹਟਾ ਦਿੱਤਾ ਗਿਆ। ਇਹ ਸਾਰੀਆਂ ਡਿਜੀਟਲ ਲਿਖਤਾਂ ਅਤੇ ਕਾਰਜ ਉਸ ਦੀ ਮਨੋਵਿਗਿਆਨਿਕ ਫੈਸਲਿਆਂ ਦਾ ਹਿੱਸਾ ਬਣਦਾ ਦਿਖਾਈ ਦਿੰਦਾ ਹੈ ਅਤੇ ਸੰਭਾਵਨਾ ਇਹ ਹੈ ਕਿ ਇੰਟਰਨੈਟ ਦੇ ਵਿਕਸਿਤ ਹੋ ਰਹੀਆਂ ਹਿੰਸਕ ਗਤੀਵਿਧੀਆਂ ਅਤੇ ਉਸ ਦੀ ਅੰਦਰੂਨੀ ਸੰਘਰਸ਼ ਨੇ ਇੱਕ ਸੰਯੁਕਤ ਪ੍ਰਭਾਵ ਰਚਿਆ ਅਤੇ ਅੰਤ ਵਿੱਚ ਉਸ ਨੇ ਇੱਕ ਘਾਤਕ ਹਮਲੇ ਨੂੰ ਅੰਜਾਮ ਦੇਣ ਵਿੱਚ ਵੀ ਸਹਾਇਤਾ ਹੋ ਸਕੀ, ਜਿਹੜੀ ਘਟਨਾ ਕਈਆਂ ਲਈ ਇੱਕ ਗੰਭੀਰ ਚੇਤਾਵਨੀ ਵੀ ਰਹੀ ਹੈ ਕਿਵੇਂ ਡਿਜੀਟਲ ਦੁਨੀਆ ਵਿੱਚ ਹਿੰਸਕ ਸਮੱਗਰੀ ਅਤੇ ਇਕੱਲੇ ਮਨੁੱਖ ਦੀ ਮਾਨਸਿਕਤਾ ਇਕੱਠੇ ਇੱਕ ਬਹੁਤ ਹੀ ਚੁਣੌਤੀਪੂਰਨ ਸਥਿਤੀ ਪੈਦਾ ਕਰ ਸਕਦੀਆਂ ਹਨ। ਚੀਨ ਅਤੇ ਕੈਨੇਡੀਆਈ ਯਾਤਰੀਆਂ ਲਈ ਵੀਜ਼ਾ ਲਾਗੂ ਕਰਨ ਦੀ ਲੋੜ ਖਤਮ ਕਰ ਦਿੱਤੀ ਗਈ ਹੈ, ਜਿਸ ਦਾ ਅਰਥ ਇਹ ਹੈ ਕਿ ਹੁਣ ਕੈਨੇਡਾ ਦੇ ਨਾਗਰਿਕ ਤੀਹ ਦਿਨ ਤੱਕ ਬਿਨਾਂ ਵੀਜ਼ਾ ਦੇ ਚੀਨ ਦੀ ਯਾਤਰਾ ਕਰ ਸਕਦੇ ਹਨ, ਜਿਵੇਂ ਕਿ ਟੂਰਿਜ਼ਮ, ਕਾਰੋਬਾਰ, ਦੋਸਤਾਂ ਜਾਂ ਪਰਿਵਾਰਕ ਮਿਲਾਪ ਲਈ ਵੀ। ਚੀਨ ਨੇ ਦੱਸਿਆ ਹੈ ਕਿ ਇਹ ਨਵੀਂ ਨੀਤੀ ਸਤਾਰਾਂ ਫਰਵਰੀ ਦੋ ਹਜ਼ਾਰ ਛੱਬੀ ਤੋਂ ਲਾਗੂ ਹੋਵੇਗੀ ਅਤੇ ਘੱਟੋ-ਘੱਟ ਸਾਲ ਦੇ ਅੰਤ ਤੱਕ ਪ੍ਰਭਾਵਿਤ ਰਹੇਗੀ। ਇਹ ਫੈਸਲਾ ਡਿਪਲੋਮੈਟਿਕ ਰਿਸ਼ਤਿਆਂ ਵਿੱਚ ਵੱਡੇ ਸੁਧਾਰ ਦਾ ਸਪਸ਼ਟ ਸੰਕੇਤ ਮੰਨਿਆ ਜਾ ਰਿਹਾ ਹੈ, ਕਿਉਂਕਿ ਕੈਨੇਡਾ ਅਤੇ ਚੀਨ ਦੇ ਰਾਸ਼ਟਰਪਤੀਆਂ ਨੇ ਪਹਿਲਾਂ ਹੀ ਗੱਲਬਾਤਾਂ ਵਿੱਚ ਇਸ ਟਰਮਿਨ ਨੂੰ ਸਹਿਮਤੀ ਕੀਤੀ ਸੀ, ਜੋ ਦੋਨਾਂ ਦੇਸ਼ਾਂ ਦੇ ਵਿਚਕਾਰ ਤਣਾਅ ਦੇ ਬਾਅਦ ਇੱਕ ਨਵਾਂ ਦੌਰ ਸ਼ੁਰੂ ਕਰਦਾ ਹੈ।
ਚੀਨ ਅਤੇ ਕੈਨੇਡੀਆਈ ਯਾਤਰੀਆਂ ਲਈ ਵੀਜ਼ਾ ਲਾਗੂ ਕਰਨ ਦੀ ਲੋੜ ਖ਼ਤਮ ਕਰ ਦਿੱਤੀ ਗਈ ਹੈ, ਜੋ ਦੋਵੇਂ ਦੇਸ਼ਾਂ ਦੇ ਰਿਸ਼ਤਿਆਂ ਵਿੱਚ ਇੱਕ ਮਹੱਤਵਪੂਰਨ ਪੜਾਅ ਵਜੋਂ ਦੇਖਿਆ ਜਾ ਰਿਹਾ ਹੈ। ਹੁਣ ਕੈਨੇਡਾ ਦੇ ਨਾਗਰਿਕਾਂ ਲਈ ਦਿਨ ਤੀਹ ਤੱਕ ਚੀਨ ਦੀ ਯਾਤਰਾ ਬਿਨਾਂ ਵੀਜ਼ਾ ਦੇ ਕਰ ਸਕਦੇ ਹਨ, ਜਿਵੇਂ ਕਿ ਉਹ ਟੂਰਿਜ਼ਮ, ਵਪਾਰ, ਮੀਟਿੰਗ, ਦੋਸਤਾਂ ਜਾਂ ਪਰਿਵਾਰਕ ਮਿਲਾਪ ਛੋਟੇ ਕਾਰੋਬਾਰੀ ਯਾਤਰਾ ਜਾਂ ਸਾਂਸਕ੍ਰਿਤਿਕ ਪ੍ਰੋਗਰਾਮਾਂ ਲਈ ਜਾ ਰਹੇ ਹੋਣ। ਚੀਨੀ ਸਰਕਾਰ ਨੇ ਕਿਹਾ ਹੈ ਕਿ ਇਹ ਨੀਤੀ ਸਤਾਰਾਂ ਫਰਵਰੀ ਦੋ ਹਜ਼ਾਰ ਛੱਬੀ ਯਾਨੀ ਕਿ ਕੱਲ੍ਹ ਤੋਂ ਹੀ ਲਾਗੂ ਹੋਵੇਗੀ ਅਤੇ ਘੱਟੋ-ਘੱਟ ਇੱਕ ਸਾਲ ਤੱਕ ਪ੍ਰਭਾਵੀ ਰਹੇਗੀ, ਜਿਸ ਨਾਲ ਯਾਤਰੀਆਂ ਲਈ ਵੀਜ਼ਾ ਪ੍ਰਕਿਰਿਆ ਤੋਂ ਨਵੇਂ ਹੋਣ ਵਾਲੀ ਲੰਬੀ, ਖਰਚੀਲੀ ਅਤੇ ਜਟਿਲ ਪ੍ਰਕਿਰਿਆ ਦੂਰ ਹੋ ਜਾਵੇਗੀ। ਇਸ ਨਵੇਂ ਕਦਮ ਨੂੰ ਵਿਸ਼ਲੇਸ਼ਕਾਂ ਨੇ ਦੋਵਾਂ ਦੇਸ਼ਾਂ ਦੇ ਵਿਚਕਾਰ ਡਿਪਲੋਮੈਟਿਕ ਤਣਾਅ ਘਟਾਉਣ ਵਾਲੇ ਸੰਬੰਧਾਂ ਵਿੱਚ ਨਵੀਂ ਸ਼ੁਰੂਆਤ ਕਰਨ ਦੇ ਇੱਕ ਪ੍ਰਤੀਕ ਵਜੋਂ ਲਿਆ ਹੈ, ਕਿਉਂਕਿ ਪਿਛਲੇ ਕੁਝ ਸਾਲਾਂ ਦੌਰਾਨ ਕੈਨੇਡਾ ਅਤੇ ਚੀਨ ਦੇ ਰਿਸ਼ਤੇ ਕਈ ਮੁਸ਼ਕਲਾਂ ਦਾ ਸਾਹਮਣਾ ਕਰ ਰਹੇ ਸਨ, ਜਿਸ ਨਾਲ ਸਿਆਸੀ ਵਿਵਾਦ, ਵਪਾਰਕ ਰੁਕਾਵਟਾਂ ਅਤੇ ਲੋਕਾਂ ਦੀ ਆਮ ਯਾਤਰਾ ਤੇ ਪਾਬੰਦੀਆਂ ਸ਼ਾਮਲ ਹਨ। ਇਸ ਨੀਤੀ ਨਾਲ ਸਿਰਫ ਯਾਤਰਾ ਆਸਾਨ ਨਹੀਂ ਹੋਵੇਗੀ, ਬਲਕਿ ਦੋਵੇਂ ਦੇਸ਼ਾਂ ਵਿਚਕਾਰ ਵਪਾਰਕ, ਸਾਂਸਕ੍ਰਿਤਿਕ ਅਤੇ ਲੋਕਾਂ ਦੀ ਆਦਾਨ-ਪ੍ਰਦਾਨੀ ਵਿੱਚ ਵੀ ਵਾਧਾ ਹੋਵੇਗਾ। ਖਾਸ ਤੌਰ ਤੇ ਇਹ ਨਵੀਂ ਨੀਤੀ ਕਾਰੋਬਾਰੀਆਂ, ਵਿਦਿਆਰਥੀਆਂ, ਸੈਲਾਨੀਆਂ ਅਤੇ ਸਾਂਸਕ੍ਰਿਤਿਕ ਸਫ਼ਰਕਾਰਾਂ ਲਈ ਸੁਵਿਧਾ ਪੈਦਾ ਕਰੇਗੀ, ਜੋ ਕਿ ਪਹਿਲਾਂ ਵੀਜ਼ਾ ਪ੍ਰਕਿਰਿਆ ਦੇ ਬਿਊਰੋਕ੍ਰੇਸੀ ਅਤੇ ਸਮੇਂ ਦੀ ਲੰਬਾਈ ਕਾਰਨ ਹਿੰਮਤ ਹਾਰ ਜਾਂਦੇ ਸਨ। ਇਸ ਤਰ੍ਹਾਂ ਚੀਨ ਦੀ ਸਰਕਾਰ ਨੇ ਇਹ ਕਦਮ ਦੋਹਾਂ ਦੇਸ਼ਾਂ ਵਿਚਕਾਰ ਨਿਰੰਤਰ ਡਿਪਲੋਮੈਟਿਕ ਗੱਲਬਾਤਾਂ ਅਤੇ ਵਧਦੇ ਭਰੋਸੇ ਦੇ ਇੱਕ ਪ੍ਰਤੀਕ ਵਜੋਂ ਲਿਆ, ਜੋ ਕਿ ਭਵਿੱਖ ਵਿੱਚ ਵਪਾਰ, ਸੈਰ ਸਪਾਟੇ, ਸਾਂਸਕ੍ਰਿਤਿਕ ਪ੍ਰੋਗਰਾਮਾਂ ਅਤੇ ਲੋਕਾਂ ਦੇ ਮਿਲਾਪ ਵਿੱਚ ਇੱਕ ਨਵੀਂ ਲਹਿਰ ਲਿਆ ਸਕਦਾ ਹੈ। ਅਜਿਹਾ ਦਿਖਦਾ ਹੈ ਕਿ ਦੋਵੇਂ ਦੇਸ਼ਾਂ ਵਿੱਚ ਹੁਣ ਆਪਣੇ ਰਿਸ਼ਤਿਆਂ ਵਿੱਚ ਨਵੀਂ ਸ਼ੁਰੂਆਤ ਕਰਨਾ ਚਾਹੁੰਦੇ ਹਨ, ਜਿੱਥੇ ਹੇਠਲੇ ਪੱਧਰ ਤੇ ਲੋਕਾਂ ਲਈ ਸੌਖੇ ਯਾਤਰਾ ਦੇ ਮੌਕੇ, ਉੱਚ ਸਤਰ ਦਾ ਵਪਾਰਕ ਸਹਿਯੋਗ ਅਤੇ ਸਾਂਸਕ੍ਰਿਤਿਕ ਸਾਂਝੇਦਾਰੀ ਨੂੰ ਵਧਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸ ਨਾਲ ਇਹ ਸੰਕੇਤ ਮਿਲਦਾ ਹੈ ਕਿ ਕੈਨੇਡਾ ਅਤੇ ਚੀਨ ਭਵਿੱਖ ਵਿੱਚ ਆਪਸੀ ਭਰੋਸੇ ਅਤੇ ਸਹਿਯੋਗ ਦੇ ਨਵੇਂ ਯੁੱਗ ਦੀ ਸ਼ੁਰੂਆਤ ਕਰਨ ਲਈ ਤਿਆਰੀ ਕਰ ਰਹੇ ਹਨ, ਜਿਸ ਨਾਲ ਦੋਵੇਂ ਦੇਸ਼ਾਂ ਦੇ ਲੋਕਾਂ ਅਤੇ ਕਾਰੋਬਾਰਾਂ ਲਈ ਲਾਭਦਾਇਕ ਮੌਕੇ ਬਣ ਸਕਦੇ ਹਨ।
ਕੈਨੇਡਾ ਸਰਕਾਰ ਨੇ ਆਪਣੀ ਸੁਰੱਖਿਆ ਨੂੰ ਮਜ਼ਬੂਤ ਕਰਨ ਅਤੇ ਫੌਜ ਦੀ ਤਿਆਰੀ ਨੂੰ ਦੁਬਾਰਾ ਜਿਉਂਦਾ ਕਰਨ ਲਈ ਘਰ ਵਿੱਚ ਬਣਾਊ ਰਣਨੀਤੀ ਨੂੰ ਅਪਣਾਇਆ ਹੈ। ਇਸ ਯੋਜਨਾ ਦੇ ਅਧੀਨ ਅਗਲੇ ਦਸ ਸਾਲਾਂ ਵਿੱਚ ਫੈਡਰਲ ਡਿਫੈਂਸ ਨਾਲ ਸੰਬੰਧਿਤ ਸੱਤਰ ਪ੍ਰਤੀਸ਼ਤ ਕੰਟਰੈਕਟਾਂ ਨੂੰ ਕੈਨੇਡੀਆਈ ਕੰਪਨੀਆਂ ਨੂੰ ਦਿੱਤਾ ਜਾਵੇਗਾ, ਤਾਂ ਜੋ ਦੇਸ਼ ਦੇ ਅੰਦਰ ਹੀ ਹਥਿਆਰ, ਯੁੱਧ ਸਾਜ਼ੋ ਸਮਾਨ ਅਤੇ ਹੋਰ ਫੌਜ ਉਪਕਰਨ ਬਣੇ। ਸਰਕਾਰ ਦਾ ਮਕਸਦ ਨਾ ਸਿਰਫ ਸਵੈ ਨਿਰਭਰਤਾ ਬਣਾਉਣਾ ਹੈ, ਸਗੋਂ ਕੈਨੇਡਾ ਦੀ ਫੌਜ ਨੂੰ ਹੋਰ ਪ੍ਰਭਾਵਸ਼ਾਲੀ, ਤਿਆਰ ਅਤੇ ਜ਼ਰੂਰੀ ਸਮੱਗਰੀ ਦੇ ਨਾਲ ਸਜਗ ਬਣਾਉਣਾ ਵੀ ਹੈ।
ਕੈਨੇਡਾ ਸਰਕਾਰ ਨੇ ਆਪਣੀ ਰਾਸ਼ਟਰੀ ਸੁਰੱਖਿਆ ਫੌਜ ਦੀ ਤਿਆਰੀ ਅਤੇ ਦੇਸ਼ ਦੀ ਸਵੈ ਨਿਰਭਰਤਾ ਨੂੰ ਮਜ਼ਬੂਤ ਕਰਨ ਲਈ ਘਰ ਵਿੱਚ ਬਣਾਓ, ਬਿਲਡ ਐਟ ਹੋਮ ਰਣਨੀਤੀ ਆਰੰਭ ਕੀਤੀ ਹੈ, ਜੋ ਕਿ ਅਗਲੇ ਦਸ ਸਾਲਾਂ ਵਿੱਚ ਫੈਡਰਲ ਡਿਫੈਂਸ ਕੰਟਰੈਕਟਾਂ ਦੇ ਸੱਤਰ ਪ੍ਰਤੀਸ਼ਤ ਹਿੱਸੇ ਨੂੰ ਸਿਰਫ ਕੈਨੇਡੀਅਨ ਕੰਪਨੀਆਂ ਨੂੰ ਸੌਂਪਣ ਦਾ ਲਕਸ਼ ਰੱਖਦੀਆਂ ਹਨ। ਇਸ ਰਣਨੀਤੀ ਦਾ ਸਭ ਤੋਂ ਮੁੱਖ ਮਕਸਦ ਇਹ ਹੈ ਕਿ ਕੈਨੇਡਾ ਦੀ ਫੌਜ ਨੂੰ ਲਾਜ਼ਮੀ ਸਮੱਗਰੀ, ਹਥਿਆਰ, ਯੁੱਧ ਸਾਜ਼ੋ-ਸਮਾਨ, ਹਾਈ-ਟੈਕ ਉਪਕਰਨ ਅਤੇ ਹੋਰ ਫੌਜੀ ਉਪਕਰਨ ਦੇਸ਼ ਦੇ ਅੰਦਰ ਹੀ ਤਿਆਰ ਹੋਣ, ਜਿਸ ਨਾਲ ਭਵਿੱਖ ਵਿੱਚ ਫੌਜੀ ਤਿਆਰੀ ਤੇਜ਼, ਪ੍ਰਭਾਵਸ਼ਾਲੀ ਅਤੇ ਸੁਤੰਤਰ ਹੋ ਜਾਵੇ। ਸਰਕਾਰ ਦੀ ਯੋਜਨਾ ਹੈ ਕਿ ਇਸ ਰਣਨੀਤੀ ਨਾਲ ਨਾ ਸਿਰਫ ਫੌਜ ਦੀ ਤਿਆਰੀ ਬਿਹਤਰ ਹੋਵੇਗੀ, ਬਲਕਿ ਦੇਸ਼ ਦੇ ਉਦਯੋਗ, ਤਕਨੀਕੀ ਖੇਤਰ, ਨਵੀਆਂ ਨੌਕਰੀਆਂ, ਨਵੀਨਤਮ ਖੋਜਾਂ ਅਤੇ ਆਰਥਿਕ ਵਿਕਾਸ ਨੂੰ ਵੀ ਵਪਾਰ ਮਿਲੇਗਾ। ਇਸ ਯੋਜਨਾ ਦੇ ਤਹਿਤ ਕੈਨੇਡੀਆਈ ਕੰਪਨੀਆਂ ਹਥਿਆਰਾਂ, ਜਹਾਜ਼ਾਂ, ਡਰੋਨ, ਲੇਜ਼ਰ ਗਾਈਡਡ ਮਿਸਾਈਲ, ਰੱਖਿਆ ਉਪਕਰਨ ਅਤੇ ਹੋਰ ਉੱਚ ਤਕਨੀਕੀ ਫੌਜੀ ਉਪਕਰਨ ਦਾ ਨਿਰਮਾਣ ਕਰਨਗੀਆਂ, ਜਿਸ ਨਾਲ ਫੌਜ ਸਿਰਫ ਰਣਨੀਤਿਕ ਤੌਰ ਤੇ ਸਿਰਫ ਮਜ਼ਬੂਤ ਹੀ ਨਹੀਂ ਹੋਵੇਗੀ, ਬਲਕਿ ਕਿਸੇ ਵੀ ਅਣਪਹਿਲੀ ਹਾਲਤ ਵਿੱਚ ਜੰਗੀ ਸਥਿਤੀ ਵਿੱਚ ਤੁਰੰਤ ਅਤੇ ਲਚਕੀਲਾ ਰਵੱਈਆ ਅਪਣਾਉਣ ਦੇ ਯੋਗ ਬਣੇਗੀ। ਇਸ ਰਣਨੀਤੀ ਨਾਲ ਕੈਨੇਡਾ ਦੇ ਅੰਦਰ ਉਦਯੋਗਿਕ ਸਹਿਯੋਗ ਅਤੇ ਸਾਂਝੇਦਾਰੀ ਨੂੰ ਵੀ ਬਲ ਮਿਲੇਗਾ, ਜਿਸ ਨਾਲ ਨਵੀਆਂ ਤਕਨੀਕੀ ਖੋਜਾਂ, ਇੰਜੀਨੀਅਰਿੰਗ ਪ੍ਰੋਜੈਕਟ ਅਤੇ ਸੁਰੱਖਿਆ ਖੇਤਰ ਵਿੱਚ ਨਵੀਨਤਮ ਵਿਕਾਸ ਦੀ ਸੰਭਾਵਨਾ ਬਣੇਗੀ। ਵਿਸ਼ਲੇਸ਼ਕਾਂ ਦੇ ਅਨੁਸਾਰ ਇਹ ਯੋਜਨਾ ਨਾ ਸਿਰਫ ਰੱਖਿਆ ਖੇਤਰ ਲਈ ਲਾਭਦਾਇਕ ਹੈ, ਬਲਕਿ ਇਸ ਨਾਲ ਕੈਨੇਡੀਆਈ ਨੌਜਵਾਨਾਂ ਲਈ ਵੀ ਨੌਕਰੀਆਂ ਬਣਨਗੀਆਂ, ਉਹਨਾਂ ਨੂੰ ਉੱਚ ਤਕਨੀਕੀ ਸਿਖਲਾਈ ਮਿਲੇਗੀ ਅਤੇ ਦੇਸ਼ ਦੇ ਉਦਯੋਗ ਖੇਤਰ ਵਿੱਚ ਸਵੈ ਨਿਰਭਰਤਾ ਦੀ ਸਥਾਪਨਾ ਹੋਵੇਗੀ। ਇਸ ਤਰ੍ਹਾਂ ਕੈਨੇਡਾ ਆਪਣੀ ਫੌਜੀ ਤਿਆਰੀ ਨੂੰ ਭਵਿੱਖ ਦੀਆਂ ਚੁਣੌਤੀਆਂ ਅਤੇ ਹੋਰ ਪ੍ਰਭਾਵਸ਼ਾਲੀ, ਸਵੈ ਨਿਰਭਰ ਅਤੇ ਲਚਕੀਲਾ ਬਣਾਉਂਦਾ ਹੈ। ਸਰਕਾਰ ਦਾ ਮਨੋਰਥ ਹੈ ਕਿ ਉਹ ਰਣਨੀਤਿਕ ਨਾ ਸਿਰਫ ਇੱਕ ਸੁਰੱਖਿਆ ਯੋਜਨਾ ਹੈ, ਬਲਕਿ ਦੇਸ਼ ਦੀ ਰਾਸ਼ਟਰੀ ਸੁਤੰਤਰਤਾ, ਆਰਥਿਕ ਵਿਕਾਸ ਅਤੇ ਉਦਯੋਗਿਕ ਤਕਨੀਕੀ ਖੇਤਰ ਨੂੰ ਮਜ਼ਬੂਤ ਕਰਨ ਦਾ ਇੱਕ ਲੰਬੇ ਸਮੇਂ ਲਈ ਸੋਚਿਆ ਗਿਆ ਯਤਨ ਵੀ ਹੈ। ਇਸ ਨਾਲ ਫੌਜ ਦੀਆਂ ਤਿਆਰੀਆਂ ਤੇਜ਼, ਸਮੱਗਰੀ ਹਮੇਸ਼ਾ ਉਪਲਬਧ ਅਤੇ ਦੇਸ਼ ਦੀ ਸੁਰੱਖਿਆ ਪ੍ਰਣਾਲੀ ਹੋਰ ਭਰੋਸੇਮੰਦ ਬਣੇਗੀ, ਜਿਸ ਨਾਲ ਕੈਨੇਡਾ ਅੰਦਰੂਨੀ ਤਕਨੀਕੀ ਖੇਤਰ ਨੂੰ ਮਜ਼ਬੂਤ ਕਰਨ ਅਤੇ ਨਵੀਆਂ ਉਦਯੋਗਿਕ ਜਾਂਚਾਂ ਪੈਦਾ ਕਰਨ ਦੇ ਯੋਗ ਹੋ ਜਾਵੇਗਾ।
ਵਿਨੀਪੈਗ ਪੁਲਿਸ ਹੈੱਡਕੁਆਰਟਰ 'ਚ ਬਾਰਿਸ਼ ਵਰਗੀ ਬਰਬਾਦੀ ਕਾਰਨ ਇੱਕ ਆਦਮੀ ਅਤੇ ਇੱਕ ਔਰਤ ਉੱਤੇ ਮਿਸਚੀਫ ਦੇ ਮਾਮਲਿਆਂ ਦਾ ਚਾਰਜ ਲਾਇਆ ਗਿਆ। ਦੋਹਾਂ ਤੇ ਸ਼ੱਕ ਹੈ ਕਿ ਅਕਸਮਾਤ ਵਹੀਕਲਾਂ ਵਾਹਨ ਖੋਲ੍ਹ ਕੇ ਐਮਰਜੈਂਸੀ ਪਾਣੀ ਅੰਦਰ ਛੱਡਿਆ, ਜਿਸ ਕਾਰਨ ਪੁਲਿਸ ਦਫ਼ਤਰ ਵਿੱਚ ਸਾਰੇ ਕੰਮ ਵਾਲੇ ਹਿੱਸਿਆਂ ਵਿੱਚ ਪਾਣੀ ਵੱਡੀ ਮਾਤਰਾ ਵਿੱਚ ਭਰ ਗਿਆ। ਇਸ ਘਟਨਾ ਕਾਰਨ ਬਹੁਤ ਨੁਕਸਾਨ ਹੋਇਆ ਅਤੇ ਪੁਲਿਸ ਹੈੱਡਕੁਆਰਟਰਾਂ ਨੂੰ ਬੰਦ ਕਰਕੇ ਸਾਫ਼ ਸੁਥਰਾ ਕੀਤਾ ਜਾ ਰਿਹਾ ਹੈ। ਦੋਹਾਂ ਦੀ ਉਮਰ ਇਕਵੰਜਾ ਸਾਲ ਦਾ ਆਦਮੀ ਅਤੇ ਛੱਤੀ ਸਾਲ ਦੀ ਔਰਤ ਹਨ, ਜਿਨ੍ਹਾਂ ਦੇ ਮਿਸਚੀਫ ਦੇ ਛੇ ਕੇਸ ਲੱਗੇ ਹਨ ਅਤੇ ਉਹਨਾਂ ਨੂੰ ਜਾਰੀਆਂ ਤੇ ਛੱਡ ਦਿੱਤਾ ਗਿਆ ਹੈ।
ਵਿਨੀਪੈਗ ਪੁਲਿਸ ਹੈੱਡਕੁਆਰਟਰ ਵਿੱਚ ਹਾਲ ਹੀ ਵਿੱਚ ਹੋਏ ਭਰਾਵਾਂ ਦੇ ਘਟਨਾ ਮਾਮਲੇ ਵਿੱਚ ਇੱਕ ਆਦਮੀ ਅਤੇ ਇੱਕ ਔਰਤ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਿਨ੍ਹਾਂ ਉੱਪਰ ਪੁਲਿਸ ਨੇ ਮਿਸਚੀਫ ਜਾਂ ਫਿਰ ਸ਼ਰਾਰਤੀ ਕਾਰਵਾਈ ਦੇ ਆਰੋਪ ਲਗਾਏ ਹਨ। ਇਸ ਘਟਨਾ ਵਿੱਚ ਕਿਸੇ ਵੀ ਵਿਅਕਤੀ ਨੂੰ ਸਰੀਰਕ ਚੋਟ ਤਾਂ ਨਹੀਂ ਆਈ, ਪਰ ਪੁਲਿਸ ਹੈੱਡਕੁਆਰਟਰ ਦੇ ਡਾਊਨਟਾਊਨ ਕੰਪਲੈਕਸ ਵਿੱਚ ਵਿਆਪਕ ਜਾਇਦਾਦ ਨੁਕਸਾਨ ਹੋਇਆ, ਜਿਸ ਦਾ ਅੰਦਾਜ਼ਾ ਲਗਾਉਣਾ ਵੀ ਸਖਤ ਹੈ ਅਤੇ ਨੁਕਸਾਨ ਵਿੱਚ ਇਮਾਰਤ ਦੇ ਅੰਦਰ ਫਰਨੀਚਰ, ਕੰਪਿਊਟਰ ਉਪਕਰਨ, ਦਫ਼ਤਰੀ ਸਾਜ ਸਜਾਵਟ ਅਤੇ ਹੋਰ ਸੰਦ ਸ਼ਾਮਲ ਹਨ, ਜਿਨ੍ਹਾਂ ਦੀ ਸਾਫ਼ ਸਫਾਈ ਅਤੇ ਮੁਰੰਮਤ ਦਾ ਕੰਮ ਹੁਣ ਵੀ ਜਾਰੀ ਹੈ। ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਇਹ ਘਟਨਾ ਹੈੱਡਕੁਆਰਟਰ ਦੇ ਦਿਨ ਰਾਤ ਚੱਲ ਰਹੇ ਕਾਰਜਾਂ ਤੇ ਵੀ ਪ੍ਰਭਾਵ ਪਾਵੇਗੀ। ਇਸ ਨਾਲ ਸੰਚਾਲਨ ਠਹਿਰ ਗਿਆ ਅਤੇ ਸਾਫ਼ ਸਫਾਈ ਕਾਰਜ ਵਿੱਚ ਕਾਫੀ ਸਮਾਂ ਲੱਗਿਆ। ਇਸ ਨਾਲ ਲੋਕਾਂ ਵਿੱਚ ਚਿੰਤਾ ਦਾ ਮਾਹੌਲ ਬਣਿਆ, ਪਰ ਪੁਲਿਸ ਨੇ ਯਕੀਨੀ ਬਣਾਇਆ ਕਿ ਕਿਸੇ ਦੀ ਸੁਰੱਖਿਆ ਖਤਰੇ ਵਿੱਚ ਨਹੀਂ ਸੀ। ਪ੍ਰਸੰਗ ਵਿਸ਼ੇਸ਼ ਤੌਰ ਤੇ ਪੁਲਿਸ ਨੇ ਇਹ ਵੀ ਕਿਹਾ ਕਿ ਭਰਾਵਾਂ ਨੇ ਇਮਾਰਤ ਦੇ ਇੰਟੀਰੀਅਰ ਅਤੇ ਸੁਰੱਖਿਆ ਸਿਸਟਮ ਵਿੱਚ ਵੀ ਖਰਾਬੀ ਪੈਦਾ ਕੀਤੀ ਹੈ, ਜਿਸ ਨਾਲ ਭਵਿੱਖ ਵਿੱਚ ਇਸ ਤਰ੍ਹਾਂ ਦੀਆਂ ਘਟਨਾਵਾਂ ਰੋਕਣ ਲਈ ਨਵੇਂ ਪ੍ਰਬੰਧਾਂ ਅਤੇ ਸੁਰੱਖਿਆ ਉਪਕਰਨ ਲਗਾਉਣ ਦੀ ਜ਼ਰੂਰਤ ਹੈ। ਵਿਸ਼ੇਸ਼ਗਤਾ ਇਹ ਕਹਿੰਦੀ ਹੈ ਕਿ ਇਹ ਮਾਮਲਾ ਸਿਰਫ ਇੱਕ ਸ਼ਰਾਰਤੀ ਘਟਨਾ ਹੀ ਨਹੀਂ ਹੈ, ਬਲਕਿ ਇਹ ਲੋਕਾਂ ਅਤੇ ਅਧਿਕਾਰਾਂ ਦੋਹਾਂ ਲਈ ਇੱਕ ਚੇਤਾਵਨੀ ਵਜੋਂ ਵੀ ਵੇਖਿਆ ਜਾ ਰਿਹਾ ਹੈ। ਕਿਵੇਂ ਜਾਇਦਾਦ ਦੀ ਸੁਰੱਖਿਆ ਅਤੇ ਨਿਗਰਾਨੀ ਪ੍ਰਣਾਲੀਆਂ ਨੂੰ ਹੋਰ ਮਜ਼ਬੂਤ ਕੀਤਾ ਜਾਵੇ। ਪੁਲਿਸ ਦੀ ਟੀਮ ਨੇ ਘਟਨਾ ਦੀ ਪੂਰੀ ਜਾਂਚ ਸ਼ੁਰੂ ਕਰ ਦਿੱਤੀ ਹੈ ਅਤੇ ਨੁਕਸਾਨ ਦਾ ਮੁਆਇਨਾ ਕੀਤਾ ਜਾ ਰਿਹਾ ਹੈ ਤਾਂ ਜੋ ਅਗਲੇ ਕਦਮ ਚੁਸਤ ਤੇ ਤੁਰੰਤ ਹੋ ਸਕਣ। ਉਮੀਦ ਹੈ ਕਿ ਇਸ ਦੀ ਰਿਪੋਰਟ ਦੇ ਨਤੀਜੇ ਆਉਣ ਤੋਂ ਬਾਅਦ ਜ਼ਿੰਮੇਵਾਰਾਂ ਨੇ ਖੁੱਲ੍ਹ ਕੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਅਤੇ ਹੋਰ ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ ਰੋਕਣ ਲਈ ਸਖਤ ਨੀਤੀਆਂ ਲਿਆਂਦੀਆਂ ਜਾਣਗੀਆਂ। ਇਸ ਘਟਨਾ ਨੇ ਸਿਰਫ ਜਾਇਦਾਦੀ ਨੁਕਸਾਨ ਹੀ ਨਹੀਂ ਪੈਦਾ ਕੀਤਾ, ਬਲਕਿ ਇਸ ਨਾਲ ਲੋਕਾਂ ਵਿੱਚ ਚਿੰਤਾ, ਪੁਲਿਸ ਪ੍ਰਬੰਧਾਂ ਤੇ ਭਰੋਸਾ, ਸਰਕਾਰੀ ਅਧਿਕਾਰੀਆਂ ਦੀ ਪਾਬੰਦੀਆਂ ਤੇ ਵੀ ਸਵਾਲ ਉੱਠੇ ਹਨ। ਪੁਲਿਸ ਅਧਿਕਾਰੀਆਂ ਨੇ ਨਾਗਰਿਕਾਂ ਨੂੰ ਸੁਰੱਖਿਅਤ ਰਹਿਣ, ਸ਼ਾਂਤ ਰਹਿਣ ਅਤੇ ਘਟਨਾ ਬਾਰੇ ਕੋਈ ਅਫਵਾਹਾਂ ਨਾ ਫੈਲਾਉਣ ਦੀ ਅਪੀਲ ਕੀਤੀ ਹੈ। ਇਸ ਤਰ੍ਹਾਂ ਦੇ ਘਟਨਾ ਮਾਮਲੇ ਸਿਰਫ ਤੁਰੰਤ ਕਾਰਵਾਈ ਹੀ ਨਹੀਂ ਲੈਂਦੇ, ਬਲਕਿ ਇਹ ਸੁਰੱਖਿਆ ਪ੍ਰਬੰਧਾਂ ਦੀ ਸਮੀਖਿਆ ਅਤੇ ਭਵਿੱਖ ਵਿੱਚ ਹੋਰ ਜ਼ਿੰਮੇਵਾਰ, ਸੁਚੱਜੀ ਅਤੇ ਪ੍ਰਭਾਵਸ਼ਾਲੀ ਨੀਤੀਆਂ ਬਣਾਉਣ ਲਈ ਵੀ ਇੱਕ ਸਿੱਖਿਆ ਵਜੋਂ ਕੰਮ ਕਰਦੇ ਹਨ।
ਅੱਜ ਦੇ canada news bulletin ਵਿੱਚ ਫਿਲਹਾਲ ਇੰਨਾ ਹੀ। ਇੱਕ ਵਾਰ ਫਿਰ ਨਜ਼ਰ ਮਾਰਦੇ ਹਾਂ ਅੱਜ ਦੀਆਂ ਮੁੱਖ ਹੈਡਲਾਈਨਸ ਤੇ। ਕੈਨੇਡਾ ਨੇ ਭਾਰਤ ਨਾਲ ਵੱਧ ਰਹੇ ਸਕਾਰਾਤਮਕ ਰਿਸ਼ਤਿਆਂ ਤੇ ਕੀਤੀ ਸਰਾਹਨਾ। ਮਿਊਨਿਕ ਸੁਰੱਖਿਆ ਕਾਨਫਰੰਸ ਦੌਰਾਨ ਵਿਦੇਸ਼ ਮੰਤਰੀ ਦੀ ਸਤੰਬਰ ਤੋਂ ਪੰਜਵੀਂ ਮਹੱਤਵਪੂਰਨ ਮੁਲਾਕਾਤ ਨਾਲ ਦੋ ਪੱਖੀ ਗੱਲਬਾਤ ਨੂੰ ਮਿਲੀ ਨਵੀਂ ਰਫ਼ਤਾਰ। ਕੈਨੇਡਾ ਦੇ ਹਾਈ ਸਕੂਲ 'ਚ ਅਠਾਰਾਂ ਸਾਲਾਂ ਗੋਲੀਬਾਰੀ ਕਰਨ ਵਾਲੇ ਵਿਅਕਤੀ ਦੀ ਆਨਲਾਈਨ ਸਰਗਰਮੀ ਤੋਂ ਸਾਹਮਣੇ ਆਇਆ ਉਸ ਦਾ ਨਵਾਂ ਹਥਿਆਰ, ਭਾਰੀ ਹਿੰਸਾ ਅਤੇ ਗੌਰ ਸਰਗਰਮੀ ਦਾ ਗਹਿਰਾ ਰੁਝਾਨ। ਚੀਨ ਦੇ ਕੈਨੇਡੀਆਈ ਹਥਿਆਰਾਂ ਲਈ ਵੀਜ਼ਾ ਲਾਗੂ ਕਰਨ ਦੀ ਲੋੜ ਖਤਮ ਕਰ ਦਿੱਤੀ ਗਈ ਹੈ। ਤੀਹ ਸਾਲਾਂ ਤੱਕ ਬਿਨਾਂ ਵੀਜ਼ਾ ਯਾਤਰਾ ਦੇ ਆਗਿਆ ਦੇ ਦੋਵੇਂ ਦੇਸ਼ਾਂ ਦੇ ਡਿਪਲੋਮੈਟਿਕ ਰਿਸ਼ਤਿਆਂ ਵਿੱਚ ਨਵੀਂ ਸ਼ੁਰੂਆਤ। ਫਿਲਹਾਲ ਦੇ ਬੁਲੇਟਿਨ ਵਿੱਚ ਇੰਨਾ ਹੀ, ਧੰਨਵਾਦ।